ਰੇਟ ਤਾਂ ਨਾ ਪਤਾ ਕੀ ਗੱਲ ਹੈ?
ਹਾਂਜੀ।
ਇੱਕ ਨੌਂ ਮਾਡਲ ਟਰੈਕਟਰ ਤੁਹਾਨੂੰ ਐਂਡ ਤੇ ਦਿਖਾਵਾਂਗੇ, ਸਾਰੇ ਭਰਾ ਵੀਡੀਓ ਜ਼ਰੂਰ ਦੇਖਣ ਆਪਣੀ ਸਾਰੀ।
ਅੱਛਾ ਅੱਛਾ।
ਜਿਹੜਾ ਰੇਟ ਆਪਾਂ ਉਹਦਾ ਦੇ ਦਿਆਂਗੇ, ਤੁਹਾਨੂੰ ਕਿਤੋਂ ਨਹੀਂ ਮਿਲਣਾ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਪਹੁੰਚਾਂਗੇ ਬਾਈ ਫਾਰਮ ਟਰੈਕ ਦੇ ਕਿੰਗ ਕੋਲੇ, ਹਨਾ। ਕਈ ਵੀਰ ਸੋਚਦੇ ਹੋਣਗੇ ਹਨਾ ਬਈ ਘੱਟੋ ਘੱਟ ਚੌਥੇ ਪੰਜਵੇਂ ਦਿਨ ਬਾਈ ਦੀ ਵੀਡੀਓ ਆਉਂਦੀ ਹੈਗੀ, ਕਿਉਂਕਿ ਬਈ ਜਿੰਨੇ ਟਰੈਕਟਰ ਹੁੰਦੇ ਨੇ ਪੁਰਾਣੇ ਟਰੈਕਟਰ ਸੇਲ ਹੋ ਜਾਂਦੇ ਨੇਗੇ, ਨਵੇਂ ਟਰੈਕਟਰ ਭਰਤੀ ਹੋ ਜਾਂਦੇ ਨੇ, ਹਨਾ। ਫਾਰਮ ਟਰੈਕ ਜਿਹੜਾ ਮਰਜ਼ੀ ਲੈਣਾ ਹੋਵੇ ਨਾ, ਬਾਈ ਬਰਾੜ ਨੂੰ ਯਾਦ ਕਰ ਲਿਓ, ਦਿਉਣ ਵਾਲੇ ਨੂੰ, ਠੀਕ ਆ ਬਾਈ। ਬਾਕੀ ਬਾਈ ਇੰਸਟਾਗ੍ਰਾਮ ਤੇ ਬਾਈ ਦਾ ਪੇਜ ਵੀ ਹੈਗਾਗਾ ਬਰਾੜ ਡਬਲ ਜ਼ੀਰੋ ਬਾਈ ਤੇ, ਹਨਾ ਬਾਈ?
ਬਰਾੜ ਟਰੈਕਟਰ ਡਬਲ ਜ਼ੀਰੋ ਬਾਈ।
ਠੀਕ ਆ ਬਾਈ, ਕੀ ਹਾਲ ਨੇ ਬਾਈ ਬਰਾੜ?
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਹਾਂਜੀ, ਬਹੁਤ ਬਹੁਤ ਧੰਨਵਾਦ ਵੀਰੇ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ, ਅੱਜ ਆਪਣੇ ਕੋਲੇ ਸੱਤ ਕੁ ਟਰੈਕਟਰ ਹੈ ਜੀ।
ਕਿੰਨੇ ਟਰੈਕਟਰ ਨੇ ਬਾਈ ਅੱਜ ਆਪਣੇ ਕੋਲੇ? ਓਕੇ ਬਾਈ, ਅੱਜ ਰੇਟ ਕਿਵੇਂ ਰਹਿਣਗੇ ਬਾਈ?
ਹਾਂ,
ਪਹਿਲਾਂ ਕਹਿ ਕੇ ਤਾਂ ਹਟੇ ਥੋੜਾ ਜਿਹਾ।
ਰੇਟ ਤਾਂ ਨਾ ਪਤਾ ਕੀ ਗੱਲ ਹੈ, ਇੱਕ ਨੌਂ ਮਾਡਲ ਟਰੈਕਟਰ ਤੁਹਾਨੂੰ ਐਂਡ ਤੇ ਦਿਖਾਵਾਂਗੇ, ਸਾਰੇ ਭਰਾ ਵੀਡੀਓ ਜ਼ਰੂਰ ਦੇਖਣ ਆਪਣੀ ਸਾਰੀ।
ਹਾਂਜੀ। ਅੱਛਾ ਅੱਛਾ।
ਜਿਹੜਾ ਰੇਟ ਆਪਾਂ ਉਹਦਾ ਦੇ ਦਿਆਂਗੇ, ਤੁਹਾਨੂੰ ਕਿਤੋਂ ਨਹੀਂ ਮਿਲਣਾ।
ਕਿਤੋਂ ਵੀ ਨਹੀਂ ਮਿਲਣਾ, ਸਾਰੇ ਲੱਭ ਕੇ ਆ ਜਾਊ ਜੀ।
ਨਾ ਹਾਂ, ਜਿੱਥੋਂ ਮਰਜ਼ੀ।
ਭਾਅ ਚ ਆਇਆ ਹੋਇਆ ਕਹਿ ਲਈਏ ਕਿ ਕੋਈ ਵੀ ਕਮੀ ਹੈਗੀ ਆ? ਦੱਸ ਦੇ ਪਹਿਲਾਂ, ਕਮੀ ਰੇਟ ਨਾ ਆਇਆ ਹੋਇਆ।
ਨਹੀਂ ਨਹੀਂ, ਕਮੀ ਨਹੀਂ, ਰੇਟ ਨਾ ਆਇਆ ਵੇ, ਰੇਟ ਨਾ ਆਇਆ ਵੇ, ਰੇਟ ਨਾ ਦੇ ਦੇ,
ਠੀਕ ਹੈ ਜੀ, ਕਹਿ ਸਕਦੇ ਆ ਬਈ ਜੇ ਮੌਕਾ ਸਾਂਭਿਆ ਜਾਂਦਾ ਸਾਂਭ ਲਿਓ, ਹਨਾ।
ਸਾਂਭ ਲੈ।
ਠੀਕ ਹੈ ਬਈ, ਉਹ ਟਰੈਕਟਰ ਤੁਹਾਨੂੰ ਐ ਜਿਹਾ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਮਿੱਤਰੋ ਇਹਦੇ ਬਾਰੇ ਗੱਲਬਾਤ ਕਰਦੇ ਆ ਫਾਰਮ ਟਰੈਕ ਸੱਠ ਸੁਪਰ ਮੈਕਸ ਬਾਰੇ। ਦੱਸੋ ਬਈ ਬਰਾੜ, ਇਹ ਕਿੰਨੇ ਮਾਡਲ ਹੈਗਾ?
ਇਹ ਦੋ ਹਜ਼ਾਰ ਤੇ ਵੀਰੇ ਅਠਾਨਵੇਂ ਮਾਡਲ ਆ, ਉੱਨੀ ਸੌ ਅਠਾਨਵੇਂ ਜਾਣੀ ਕਿ ਉਹ ਉਹ ਮੇਰੇ ਉਹਦਾ ਉਹ ਖਿਆਲ ਚ ਰਹਿ ਗਿਆ ਜਿਹੜਾ ਤੈਨੂੰ ਤੋਹਫਾ ਦਿਖਾਉਣੇ ਐਂਡ ਤੇ।
ਉਹ ਦੋ ਹਜ਼ਾਰ ਤੇ ਅੱਛਾ ਉੱਨੀ ਸੌ ਅਠਾਨਵੇਂ। ਅੱਛਾ ਠੀਕ ਹੈ, ਉੱਨੀ ਸੌ ਅਠਾਨਵੇਂ ਮਾਡਲ ਹੈ ਮਿੱਤਰੋ, double clutch.
ਉੱਨੀ ਸੌ ਅਠਾਨਵੇਂ ਮਾਡਲ ਹੈ, first First owner ਹੈ, ਪਹਿਲੇ ਮਾਲਕ ਦਾ, ਟਾਇਰ ਨਵੇਂ ਵਰਗੇ ਟਰੈਕਟਰ ਨੂੰ ਚਾਰੇ, ਇੰਜਨ ਗੇਅਰ ਦਾ ਫੁੱਲ ਟੌਪ ਦਾ ਟਰੈਕਟਰ ਹੈ, ਕੋਈ ਕਮੀ ਨਹੀਂ ਇੰਜਨ ਗੇਅਰ ਦੇ ਵਿੱਚ, ਫੁੱਲ ਗਾਰੰਟੀ ਹੈ ਇੰਜਨ ਗੇਅਰ ਦੀ।
ਓਕੇ ਓਕੇ। ਅੱਛਾ ਅੱਛਾ,
ਠੀਕ ਹੈ ਜੀ, ਸਾਰਾ ਸਮਾਨ ਲੱਗਿਆ ਹੋਇਆ ਟਰੈਕਟਰ ਨੂੰ।
ਐਂਪ ਲੱਗਿਆ ਹੋਇਆ ਨਾ, ਵਧੀਆ, ਸਾਰੇ ਰੀਜਨਲ ਹੈਗਾ।
ਹਾਂ, ਤੇ ਸਾਰਾ ਹੀ ਰੀਜਨਲ ਹੈ। ਹਾਂਜੀ,
ਠੀਕ, ਐਂਪ ਪੰਪ ਕਿਵੇਂ ਚੱਲਦਾ? ਵਧੀਆ ਚੱਲਦਾ ਬਾਈ?
ਪੂਰਾ ਟੌਪ ਦਾ, ਜੇ ਨਾ ਚੱਲਦਾ ਹੁੰਦਾ ਲਾ ਕੇ ਸਿੱਟਿਆ ਹੁੰਦਾ।
ਠੀਕ ਹੈ, ਲੈ ਮਿੱਤਰੋ। ਅੱਛਾ ਠੀਕ ਹੈ ਬਾਈ, ਅਠਾਨਵੇਂ ਮਾਡਲ ਹੈਗਾ, ਰੇਟ ਦੇਣਾ?
ਹਾਂ, ਇਹ ਵੀ ਗੱਲ ਨਾਲ। ਡਬਲ ਕਲੱਚ ਹੈ, ਪੰਜਾਬ ਨੰਬਰ ਹੈ, ਪਹਿਲੇ ਮਾਲਕ ਦਾ, ਪਚਾਸੀ ਤੋਂ ਨੱਬੇ ਪੈਸੇ ਗੁੱਡੀਅਰ ਕੰਪਨੀ ਦੇ ਟਾਇਰ ਹੈ।
ਅੱਛਾ ਅੱਛਾ,
ਰੇਟ ਹਾਂ, ਰੇਟ ਇੱਕ ਲੱਖ ਨੱਬੇ ਹਜ਼ਾਰ ਰੁਪਈਆ,
ਫਸਟ ਪਾਰਟੀ। ਦੇਣਾ
ਇੱਕ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ।
ਕਰ ਦੇ ਦਸ ਹਜ਼ਾਰ ਤੇ ਖੜ ਦੇਣਾ ਯਾਰ, ਕਰ ਦੇ।
ਹੂੰ
ਹੁਣ ਤੂੰ ਮੈਨੂੰ ਕਹੇਂਗਾ ਵੀ ਬੱਟਾ ਨਹੀਂ ਹੈਗਾ, ਕੋਈ ਨਾ, ਭਰਾਵਾਂ ਨੂੰ ਖੁਸ਼ ਕਰ ਦੇ, ਪੰਜ ਹਜ਼ਾਰ ਹੋਰ ਕਰ ਦੇ।
ਪਝੱਤਰ ਹਜ਼ਾਰ ਦਾ ਦੇ ਦਾਂਗੇ ਯਾਰ।
ਠੀਕ ਹੈ, ਲੈ ਮਿੱਤਰੋ ਪਚੱਤਰ ਹਜ਼ਾਰ ਦਾ ਇਹ ਲੈ ਜਾਓ। ਅਗਲਾ ਦਿਖਾਉਣਾ ਮਿੱਤਰੋ ਸਵਰਾਜ ਸੱਤ ਸੌ ਪੈਂਤੀ। ਅਸਲ 'ਚ ਨਾ ਬਈ ਜੇ ਲਾ ਕੇ ਚੱਲੀਏ ਸੱਤ ਸੌ ਚੁਤਾਲੀ ਹੋਇਆ, ਸੱਤ ਸੌ ਪੈਂਤੀ ਹੋਇਆ, ਜੱਚਦੇ ਹੀ ਮਿੱਤਰੋ ਕਨੋਪੀ ਛਤਰੀ ਨਾਲ ਹੈ ਨਾ ਇਹ ਟਰੈਕਟਰ।
ਹਾਂ, ਬਾਕੀ ਵੀਰੇ ਬਾਹਲੀ ਵਧੀਆ ਕੁਆਲਿਟੀ ਦੀ ਕਨੋਪੀ ਲੱਗੀ ਹੋਈ ਆ, ਐ ਨਹੀਂ ਗੀ ਵੀ ਆਮ ਕੋਈ ਹੌਲੀ ਜੀ ਲੱਗੀ ਹੋਈ ਹੈ।
ਅੱਛਾ ਠੀਕ ਆ, ਓਕੇ।
ਠੀਕ ਹੈ ਨਾ ਜੀ।
ਕੰਡੀਸ਼ਨ ਦਾ ਚੰਗਾ ਪਿਆ, ਫਰੰਟ ਟਾਇਰ ਨਵੇਂ ਨੇ, ਬੈਕ ਟਾਇਰ ਵੀ
ਅੱਸੀ ਪੈਸੇ ਨੇ ਅਪੋਲੋ ਕੰਪਨੀ ਦੇ ਟਰੈਕਟਰ ਦੀ। ਚਾਰ ਚੁਫੇਰੋਂ ਦਿਖਾ ਦੇ ਬਾਈ ਮਾੜਾ ਜਿਹਾ ਵੀ ਵੀ ਕੀ
ਠੀਕ ਹੈ। ਠੀਕ ਹੈ, ਸੌਂਕ ਹੀ ਕਹਿ ਸਕਦੇ ਆ ਬਈ, ਜਿਵੇਂ ਆ ਪਹਿਲਾਂ ਜਦੋਂ ਛੋਟੇ ਹੁੰਦੇ ਸੀ ਆਹ ਬੜੀਆਂ ਦੇਖਦੇ ਹੁੰਦੇ ਨਾ।
ਵੀਰੇ ਸਾਰੀ ਚੀਜ਼, ਛਤਰੀ ਹੋ ਗਈ, ਲਾਈਟਾਂ ਪੂਰੀਆਂ ਵਧੀਆ ਜਾਂ ਆਹ ਚੀਜ਼ਾਂ ਹੁਣ ਤਾਂ ਅਗਲਾ ਲਾਉਂਦਾ ਹੀ ਨਹੀਂ ਹੈਗਾ।
ਓਕੇ ਠੀਕ ਹੈ, ਲਾਉਂਦੇ ਨਹੀਂ ਇਹ। ਠੀਕ ਹੈ,
ਸਾਰਾ ਟਰੈਕਟਰ ਓਰੀਜਨਲ ਹੈ, ਕਿਤੇ ਚਾਬੀ ਨਹੀਂ ਹੈਗੀ।
ਓਕੇ
ਚਲਾਈ ਇੰਜਨ ਗੇਅਰ ਬਹੁਤ ਟੌਪ ਦਾ, ਟੌਪ ਲਿੰਕ, ਡਰਾਈਵਰ, ਛਤਰੀ, ਸਾਰਾ ਸਮਾਨ ਲੱਗਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਦੋ ਹਜ਼ਾਰ ਤੇ ਤਿੰਨ ਮਾਡਲ ਹੈ, ਪੰਜਾਬ ਨੰਬਰ ਹੈ, ਦੂਜੀ ਪਾਰਟੀ ਦੇ ਨਾਂ ਹੈ।
ਪੰਜਾਬ ਨੰਬਰ, ਰੇਟ?
ਰੇਟ ਵੀਰੇ ਸਵਾ ਦੋ ਲੱਖ ਡਿਮਾਂਡ ਕਰਦੇ ਆ।
ਅੱਛਾ ਜੀ,
ਹਾਂ, ਦੋ ਲੱਖ ਪੰਜ ਹਜ਼ਾਰ ਦਾ ਟਰੈਕਟਰ ਦੇ ਦੇ।
ਠੀਕ ਹੈ ਜੀ, ਵੀਹ ਹਜ਼ਾਰ ਰੁਪਏ ਚੋਂ ਡਿਸਕਾਊਂਟ ਹੋ ਗਿਆ ਬਈ।
ਬਾਕੀ ਜਿਹੜੀ ਰੇਟ ਜਿਹੜੀ ਰੇਟ ਦੀ ਗੱਲ ਆ ਨਾ, ਕੋਈ ਗੱਲ ਨਹੀਂ, ਰੇਟ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਾਂ ਹਰੇਕ ਵੀਡੀਓ 'ਚ ਕਹਿਣਾ ਨਹੀਂ, ਪਹਿਲਾਂ ਚੀਜ਼ ਦੇਖੋ ਆ ਕੇ, ਚੀਜ਼ ਦੇਖ ਕੇ ਫਿਰ ਆਪਾਂ ਕੋਈ ਨਹੀਂ ਰੇਟ ਵੀ ਕਰ ਲਾਂਗੇ।
ਬਾਕੀ ਹਾਂ ਚੀਜ਼ ਚੀਜ਼ ਵਾਲਾ ਗੱਲ ਕਰਨਾ। ਹਾਂ, ਫੇਰ ਬਈ ਠੀਕ ਆ ਬਈ,
ਰੇਟ ਹੋ ਜਾਂਦਾ ਹੁੰਦਾ ਵੀਰੇ, ਜੇ ਹੁਣ ਪਹਿਲਾਂ ਚੀਜ਼ ਹੀ ਨਹੀਂ ਦੇਖੀ।
ਦੇਣ ਨੂੰ ਨਾ ਪਰ ਇਹ ਡੇਢ ਲੱਖ ਦਾ ਦਿੱਤਾ, ਟਾਇਰ ਲਾ ਲੈ, ਠੀਕ ਆ, ਉਹ ਜਿਹਾ ਸਵਾਦ ਨਹੀਂ ਆਉਂਦਾ, ਕਿਉਂਕਿ ਬਈ ਰੇਟ ਰੇਟ ਦਾ ਬੱਟਾ ਹੁੰਦਾ, ਚੀਜ਼ ਚੀਜ਼ ਦਾ ਬਈ।
ਨਹੀਂ, ਹਾਂ, ਚੀਜ਼ ਦਾ ਬਹੁਤ ਫਰਕ ਹੈ।
ਤੇ ਅਗਲਾ ਫਾਰਮ ਟਰੈਕ ਆ ਗਿਆ ਮਿੱਤਰੋ ਓਰੀਜਨਲ ਸਟਿੱਕਰ ਵਾਲਾ। ਕਿਉਂ ਓਰੀਜਨਲ ਸਟਿੱਕਰ ਵਾਲਾ? ਆਹ ਸਟਿੱਕਰ ਆ ਨਾ ਮਿੱਤਰੋ, ਕੰਪਨੀ 'ਚ ਵੈਸੇ ਤਾਂ ਮਿਲਦਾ ਨਹੀਂ, ਜੇ ਮਿਲ ਜੇ ਦੁਬਾਰੇ ਲੱਗਦਾ ਨਹੀਂ।
ਨਹੀਂ ਬਾਈ, ਇਹ ਦੋ ਹੀ ਸਾਲ ਆਇਆ ਸੀ ਨੜਿਨਵੇਂ ਤੇ ਦੋ ਹਜ਼ਾਰ ਚ ਗੱਲ, ਪਰ ਜਿਹੜਾ ਟਰੈਕਟਰ ਹੈ ਇੱਕ ਤੋਹਫਾ ਹੈ।
ਓਕੇ, ਹਾਂਜੀ, ਤੋਹਫਾ।
ਹਾਂ, ਕਿਤੇ ਵੀ ਰੰਗ ਦੀ ਕਲਮ ਨਹੀਂ, ਦੇਖੋ
ਕਿਉਂ ਤੋਹਫਾ ਲੈ ਵੀ ਕੱਢਿਆ ਸੱਪ ਕੋਈ। ਆਹ ਦੇਖੋ ਬਈ ਪਲੇਟ ਪਹਿਲਾਂ ਹਨਾ।
ਨਿਕਲ ਯਾਰ, ਸਾਰੇ ਨਟਾਂ ਤੇ ਨਿਕਲ ਉਵੇਂ ਆ, ਚੈੱਕ ਕਰੋ।
ਠੀਕ ਆ, ਓਕੇ, ਠੀਕ ਆ ਜੀ। ਲੈ ਮਿੱਤਰੋ ਆਹ ਦੇਖੋ ਵੀ ਆਹ ਜਿਹੜੇ ਕਹਿੰਦੇ ਨੇ ਨਾ ਕੱਢ ਕੇ ਇੱਥੇ ਲਾਉਣ ਵਾਲੀ ਹੈ, ਇਹ ਵੀ ਬਈ ਪੂਰੀ ਵਧੀਆ ਪਈ ਆ ਨਾ ਔਰ।
ਹਾਂ, ਉਵੇਂ ਆਹ ਰੇਡੀਏਟਰ ਤੇ ਸਟਿੱਕਰ ਦੇਖੋ ਸਾਰੇ
ਠੀਕ ਆ, ਰੇਟ ਵੀ ਇਹੋ ਜਿਹੀ ਦੇ ਦੀ ਫਿਰ, ਮਹਿੰਗੇ ਵਾਲਾ ਨਾ ਦੇ, ਸਸਤੇ ਵਾਲਾ ਦੇ।
ਉਵੇਂ ਲੱਗੇ ਹੋਏ। ਨਹੀਂ, ਰੇਟ ਨਹੀਂ ਆਪਾਂ
ਨੜਿਨਵੇਂ ਮਾਡਲ ਆ ਮਿੱਤਰੋ, ਟਾਇਰ ਚੰਗੇ ਪਏ ਨੇਗੇ। ਰੇਟ ਬਈ ਇਹਦਾ?
ਰੇਟ ਇਹਦਾ ਵੀਰੇ ਡਿਮਾਂਡ ਦੋ ਲੱਖ ਦਸ ਹਜ਼ਾਰ ਰੁਪਈਆ, ਬਸ ਘੱਟ ਵੱਧ ਨਹੀਂ ਹੋਣਾ, ਇੱਕ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਹੋ ਜਾਊਗਾ।
ਓਕੇ,
ਗੱਲ ਪਾ ਟਰੈਕਟਰ ਇਹੋ ਜਿਹਾ ਨੇੜੇ ਨੇੜੇ ਦਸ ਪਿੰਡਾਂ 'ਚ ਵੀ ਨਹੀਂ ਹੋਣਾ।
ਠੀਕ ਆ ਜੀ, ਇੱਕ ਲੱਖ। ਠੀਕ ਆ ਜੀ। ਲੈ ਮਿੱਤਰੋ ਨੇੜੇ ਤੇੜੇ ਬਾਈ ਕਹਿੰਦਾ ਦਸ ਪਿੰਡਾਂ 'ਚ ਵੀ ਨਹੀਂ ਹੋਣਾ, ਤੋਹਫਾ ਟਰੈਕਟਰ ਕਹਿ ਸਕਦੇ, ਸਮਾਈ 'ਚ ਚੱਲਿਆ ਹੋਇਆ।
ਹਾਂਜੀ,
ਅਗਲਾ ਫਾਰਮ ਟਰੈਕ ਹੈਗਾ ਚੈਂਪੀਅਨ ਬਾਈ, ਟੂ ਸਟਾਰ ਵਾਲਾ।
ਇਹ ਹਾਂ ਇਹ ਵੀਰੇ ਦੋ ਹਜ਼ਾਰ ਤੇ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਓਕੇ, ਠੀਕ ਹੈ ਜੀ।
ਠੀਕ ਹੈ ਜੀ, ਇੰਜਨ ਗੇਅਰ ਪੂਰਾ ਚੰਗਾ ਟਰੈਕਟਰ ਦਾ, ਰੰਗ ਰੂਪ ਦਾ ਰੇਟ ਟਾਇਰ ਤਾਂ ਨਵਿਆਂ ਵਰਗੇ ਹੀ ਆ, ਨੱਬੇ ਪੈਸੇ ਕਹਿ ਲਓ।
ਟਾਇਰ
ਮਗਰਾੜ ਬਹੁਤ ਸੋਹਣੇ ਆ ਟਰੈਕਟਰ ਦੇ, ਸ਼ੀਸ਼ੇ ਵਰਗੇ ਮਗਰਾੜ ਆ ਨਾਲ ਦੇ ਜੀ।
ਠੀਕ ਹੈ ਜੀ, ਨਾਲ ਦੇ। ਓਕੇ ਮਿੱਤਰੋ, ਬਾਕੀ ਚੈੱਕ ਕਰ ਸਕਦੇ ਹੋ, ਟਰੈਕਟਰ ਪੂਰਾ ਫੁੱਲ ਚੰਗਾ ਹੈਗਾ।
ਹਾਂਜੀ ਹਾਂਜੀ,
ਚੌਦਾਂ ਦੇ ਟਾਇਰਾਂ ਜਾਣਾ ਬਈ, ਤੇਰਾਂ ਦੇ ਤੇਰਾਂ ਦੇ ਟਾਇਰਾਂ ਦਾ ਹੈਗਾ।
ਨਾ ਤੇਰਾਂ ਦੇ ਟਾਇਰਾਂ 'ਚ ਆ ਜੀ, ਸਿੰਗਲ ਕਲੱਚ ਹੈ, ਗਿਆਰਾਂ ਮਾਡਲ ਹੈ, ਪੰਜਾਬ ਨੰਬਰ, ਪਹਿਲੀ ਪਾਰਟੀ, ਚੈਂਪੀਅਨ ਉਨਤਾਲੀ ਐਚ ਪੀ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਰੇਟ ਵੀਰੇ ਦਾ ਦੋ ਪਝੱਤਰ ਡਿਮਾਂਡ ਕਰਦੇ ਆ, ਢਾਈ ਲੱਖ ਦਾ ਟਰੈਕਟਰ ਦੇ ਦੇ, ਬਾਕੀ ਮੌਕੇ ਤੇ ਹੋ ਜਾਊਗਾ ਰੇਟ ਯਾਰ, ਰੇਟ ਦੀ ਨਾ ਉਹ ਗੱਲ ਕਰ।
ਰੇਟ ਵੀ ਇਹਦਾ?
ਹਾਂਜੀ,
ਠੀਕ ਹੈ ਬਈ, ਬਾਕੀ ਮੌਕੇ ਤੇ ਹੋ ਜਾਊਗਾ। ਅਗਲਾ ਦਿਖਾਉਣਾ ਤੁਹਾਨੂੰ ਬਾਈ, ਜਿਵੇਂ ਕਿਹਾ ਸੀ ਬਾਈ ਨੇ ਤੋਹਫਾ ਟਰੈਕਟਰ ਹੈ ਨਾ। ਟਰੈਕਟਰ ਦੇਖ ਲਓ ਬਈ, ਫਾਰਮ ਟਰੈਕ ਸੱਠ ਦਾ, ਆਲ ਓਰੀਜਨਲ।
ਇਹਦਾ ਰੇਟ ਇਹਦਾ ਰੇਟ ਇੱਧਰ ਨੂੰ ਮੋੜ ਦੇ ਤੇ ਮੈਂ ਦੱਸਦਾ।
ਹਾਂ, ਬਾਅਦ ਚ ਦੱਸਾਂਗੇ।
ਹਾਂ, ਸਾਰਾ ਓਰੀਜਨਲ ਆ, ਸਟਿੱਕਰ ਜ਼ਰੂਰ ਪੱਟੇ ਵੇ ਆ।
ਆਲ ਓਰੀਜਨਲ ਹੈ ਨਾ। ਹਾਂ ਜੀ,
ਠੀਕ ਹੈ, ਜਦੋਂ ਨੂੰ ਕਿਸੇ ਭਰਾ ਨੇ ਇਹਨੂੰ ਦੇਖਣਾ ਆਉਣਾ ਉਦੋਂ ਲਾ ਦਿਆਂਗੇ।
ਲਾ ਦਾਂਗੇ।
ਡਬਲ ਕਲੱਚ ਟਰੈਕਟਰ ਹੈ, ਟਾਇਰ ਟਰੈਕਟਰ ਨੂੰ ਕੰਪਨੀ ਦੇ ਅੱਧਿਆਂ ਵਰਗੇ ਆ, ਤੁਸੀਂ ਪੰਤਾਲੀ ਪੈਸੇ ਮੰਨ ਕੇ ਆਏ ਹੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੋ ਹਜ਼ਾਰ ਨੌ ਮਾਡਲ ਹੈ।
ਓਕੇ ਜੀ।
ਠੀਕ ਹੈ ਜੀ,
ਸਿੰਗਲ ਸਟਾਰ,
ਸਿੰਗਲ ਸਟਾਰ ਹੈ, ਦੋ ਹਜ਼ਾਰ ਨੌ ਮਾਡਲ ਹੈ, ਡਬਲ ਕਲੱਚ ਹੈ, ਐ ਨਹੀਂ single clutch ਹੈ।
okay, double clutch, single clutch ਨਹੀਂ।
ਕਈ ਵਾਰੀ ਕੋਈ ਭਰਾ ਸਾਰਾ ਸਮਾਨ ਛਤਰੀ ਬੰਪਰ
ਠੀਕ ਹੈ, ਪਰ ਸਿੰਗਲ ਕਲੱਚ ਦੇ ਮਤਲਬ ਕਹਿ ਸਕਦੇ ਹਾਂ ਨਾ ਵੀ ਵੀ ਤੁਹਾਨੂੰ ਰੇਟ ਇਹੋ ਜਿਹਾ ਮਿਲ ਜੂਗਾ ਵੀ ਤੁਸੀਂ ਲੱਭਦੇ ਰਹਿ ਜਾਓਗੇ।
ਵੀਰੇ ਯਾਰ ਰੇਟ ਨੜਿਨਵੇਂ ਦੋ ਹਜ਼ਾਰ ਮਾਡਲ ਦੇ ਮੁੱਲ 'ਚ ਦੇ ਦਿਆਂਗੇ।
ਠੀਕ ਆ,
ਹਾਂ,
ਇੰਨਾ ਸਸਤਾ।
ਬਸ ਇੰਨਾ ਸਸਤਾ।
ਠੀਕ ਆ ਬਈ, ਮਤਲਬ ਕਹਿ ਸਕਦੇ ਹਾਂਗੇ ਬਈ ਤੁਹਾਨੂੰ ਆਪਾਂ ਰੇਟ ਪਹਿਲਾਂ ਵੀ ਇੱਕ ਟਰੈਕਟਰ ਦਾ ਬੋਲ ਕੇ ਆਏ ਆਂਗੇ ਹਨਾ, ਉਹਦਾ ਵੀ ਰੇਟ ਇਹੀ ਸੀਗਾ ਹਨਾ।
ਬਸ ਯਾਰ ਮੈਂ ਪਹਿਲਾਂ ਹੀ ਦੱਸ ਦਿੰਦਾ, ਮੈਥੋਂ ਵੀ ਸਬਰ ਜਾ ਨਹੀਂ ਹੁੰਦਾ, ਇੱਕ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦੇ।
ਨੌ ਮਾਡਲ ਆ, ਡਬਲ ਕਲੱਚ ਆ।
ਨੌ ਮਾਡਲ ਹੈ, ਹਾਂ, ਡਬਲ ਕਲੱਚ ਹੈ, ਅੱਧੇ ਟਾਇਰ ਆ, ਕਾਗਜ਼ ਪੱਤਰ ਸਿਉਣੇ ਵਰਗੇ, ਜਿਹੜੇ ਬੰਦੇ ਦੇ ਨਾਂ ਆਈਡੀਆਂ ਫਾਈਡੀਆਂ ਸਭ ਕੁਝ ਮਿਲੂਗਾ।
ਠੀਕ ਹੈ ਜੀ। ਲੈ ਮਿੱਤਰੋ, ਸਿਰਫ ਇੱਕ ਲੱਖ ਨੱਬੇ ਹਜ਼ਾਰ ਰੁਪਏ ਦਾ ਨੌ ਮਾਡਲ ਮਿੱਤਰੋ।
ਹੋਰ ਦੱਸ। ਹਾਂ, ਉਦੋਂ ਉਦੋਂ ਬਾਅਦ ਇਦੋਂ ਬਾਅਦ ਇੱਕ ਗੱਲ ਹੋਰ ਹੈ, ਕੋਈ ਭਰਾ ਆਪਣੀ ਵੀਡੀਓ ਵੇਖ ਕੇ ਵੀਡੀਓ ਨੂੰ ਸ਼ੇਅਰ ਕਰਕੇ ਆ ਜੇ, ਉਹਨੂੰ ਪੰਜ ਹਜ਼ਾਰ ਨੱਬੇ ਹਜ਼ਾਰ ਚੋਂ ਵੀ ਛੱਡ ਦੂੰ, ਬਸ ਇਦੋਂ ਘੱਟ ਨਾ ਕਵੇ।
ਕਿਤੇ ਹਾਂ ਹਾਂ ਠੀਕ ਹੈ ਜੀ। ਲੈ ਇਹ ਤੋਂ ਘੱਟ ਨਹੀਂ ਹੋਣਾ ਬਾਈ।
ਆ ਕੇ ਪਚਾਸੀ ਹਜ਼ਾਰ ਤੋਂ ਕੋਈ ਚੁਰਾਸੀ ਹਜ਼ਾਰ ਨੌ ਸੌ ਨੜਿਨਵੇਂ ਵੀ ਨਾ ਕਵੇ ਮੇਰਾ ਭਰਾ, ਤੇ ਫੋਨ ਉਹੀ ਕਰੇ ਜਿਹਨੇ ਲੈਣਾ।
ਠੀਕ ਠੀਕ ਹੈ,
ਇੰਜਨ ਗੇਅਰ ਪੂਰਾ ਟੌਪ ਦਾ ਹੋਊਗਾ ਟਰੈਕਟਰ ਦਾ, ਠੀਕ ਆ ਨਾ ਜੀ?
ਠੀਕ ਹੈ ਜੀ।
ਕਾਗਜ਼ ਪੱਤਰ ਸਿਉਣੇ ਵਰਗੇ।
ਜੇ ਕਮੀ ਹੋਈ ਜੇ ਕਮੀ ਹੋਈ ਆਉਣ ਜਾਣ ਦਾ ਖਰਚਾ।
ਹਾਂ, ਦੇ ਦਿਆਂਗੇ, ਕੋਈ ਗੱਲ ਨਹੀਂ।
ਠੀਕ ਆ ਬਈ, ਸਕਰੀਨ ਤੇ ਨੰਬਰ ਆ ਬਈ। ਬਾਕੀ ਬਈ ਬਰਾੜ ਬਾਈ ਦੀ ਵੀਡੀਓ ਆਉਂਦੀ ਰਹਿੰਦੀ ਹੈਗੀ ਹਨਾ ਬਈ, ਤੇ ਕਿਵੇਂ ਲੱਗਦੀ ਹੈ ਬਈ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ। ਜਿਹੜਾ ਵੀਰ ਬਾਈ ਵੀਡੀਓ ਤੋਂ ਆ ਕੇ ਟਰੈਕਟਰ ਖਰੀਦ ਕੇ ਲੈ ਕੇ ਆਇਆ, ਉਹ ਵੀ ਜਰੂਰ ਦੱਸਿਓ ਬਾਈ ਕਿਵੇਂ ਦਾ ਬੰਦਾ ਗਾ। ਠੀਕ ਆ ਬਈ ਬਰਾੜ, ਧੰਨਵਾਦ ਬਾਈ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।